ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਿਛਲੇ ਵੀਡੀਓ ਤਜਰਬਾ ਕਰਨ ਤੋਂ ਬਾਅਦ ਤੁਹਾਡੇ ਕੋਲ ਪੇਸ਼ ਕੀਤਾ। ਅੱਜ ਮੈਂ ਉਹ 'ਚੋਂ ਇੱਕ ਬੱਚੇ ਦੀ ਜ਼ਿੰਦਗੀ ਬਦਲੀ ਹੈ, ਮੈਂ ਉਹਦੇ ਬਾਰੇ ਦੱਸਣ ਲੱਗਾ। ਉਹਨੇ ਜੋ ਦੱਸਿਆ ਵਾ ਤੇ ਮੇਰਾ ਆਪਣੇ ਆਪ ਵਾਹਿਗੁਰੂ ਦੇ ਚਰਨਾਂ 'ਚ ਸਿਰ ਝੁਕ ਗਿਆ ਤੇ ਨਾਲ ਹੱਥ ਜੁੜ ਗਏ। ਅੰਮ੍ਰਿਤਸਰ ਦਾ ਰਹਿਣ ਵਾਲਾ ਸੀ ਮੁੰਡਾ। ਪਿਛਲੀ ਵਾਰ ਜੀ ਅੰਮ੍ਰਿਤਸਰ ਗਿਆ ਸੀ ਤੇ ਮੈਨੂੰ ਉਹ ਮਿਲਿਆ ਸੀ। ਕਹਿੰਦਾ ਜੀ ਮੈਂ ਬਹੁਤ ਗਰੀਬ ਹਾਂ, ਮੈਂ ਦਿਹਾੜੀ ਦਾ ਕੰਮ ਕਰਦਾ ਤੇ ਮੈਂ ਆਪਣੀ ਮਾਂ ਨਾਲ ਰਹਿੰਦਾ। ਮੇਰੇ ਪਿਓ ਦਾ ਮਕਾਨ ਹੈਗਾ ਦੋ ਮਰਲੇ ਦਾ, ਮੇਰਾ ਪਿਓ ਵੀ ਹੈ ਨਹੀਂ, ਤੇ ਕਹਿੰਦਾ ਉਹ ਵੀ ਟੁੱਟਾ ਫੁੱਟਾ ਹੈਗਾ ਤੇ ਮੈਂ ਬਹੁਤ ਪਰੇਸ਼ਾਨ ਹਾਂ। ਕਦੀ ਦਿਹਾੜੀ ਲੱਗਦੀ ਹੈ, ਕਦੀ ਦਿਹਾੜੀ ਨਹੀਂ ਲੱਗਦੀ, ਕੋਈ ਤਿੰਨ ਸੌ ਦੇ ਦਿੰਦਾ, ਕੋਈ ਦੋ ਸੌ ਦੇ ਦਿੰਦਾ, ਕੋਈ ਚਾਰ ਸੌ ਦੇ ਦਿੰਦਾ। ਕਹਿੰਦਾ ਜੀ ਮੈਂ ਬਹੁਤ ਜ਼ਿਆਦਾ, ਮੈਨੂੰ ਦੱਸੋ ਮੈਂ ਕੀ ਕਰਾਂ। ਤੇ ਮੈਂ ਕੁੰਡਲੀ ਦੇਖੀ ਤਾਂ ਮੈਂ ਉਹਦਾ ਔਰਾ ਵਗੈਰਾ ਚੈੱਕ ਕੀਤਾ ਤੇ ਮੈਂ ਉਹਨੂੰ ਸਮਝਾਇਆ ਕਿ ਵੀ ਹੁਣ ਤੂੰ ਕੀ ਕਰਨਾ ਹੈਗਾ। ਤੇ ਫਿਰ ਆਹ ਵਾਲੇ ਜੇ ਮੈਂ ਸ਼ਬਦ ਦਿੱਤੇ ਨਾ, ਉਹਨੂੰ ਦਿੱਤੇ ਸੀਗੇ। ਇਹ ਸ਼ਬਦ ਉਸੇ ਟਾਈਮ ਹੀ ਸ਼ਾਇਦ ਐਂਜਲ ਨੇ ਜਾਂ ਰੱਬ ਨੇ ਆਪ ਮੈਨੂੰ ਦੱਸਿਆ ਸੀ ਕਿ ਇਸ ਹਿਸਾਬ ਨਾਲ ਚੱਲਣਾ ਹੈਗਾ, ਕਿ ਇੱਥੇ ਲਿਖਣਾ ਹੈਗਾ ਤੇ ਇਸ ਤਰ੍ਹਾਂ ਤੂੰ ਕਰਨਾ ਹੈ। ਉਹ ਮੈਂ ਉਸ ਮੁੰਡੇ ਨੂੰ ਗੱਲ ਸਮਝਾਈ। ਹੁਣ ਉਹਨੇ ਜੋ ਦੱਸਿਆ ਵਾ ਉਹ ਹੁਣ ਤੁਸੀਂ ਵੀ ਸੁਣੋ। ਕਹਿੰਦਾ ਜੀ ਮੈਂ ਦਿਹਾੜੀ ਤੇ ਗਿਆ ਤੇ ਇਹ ਕਹਿੰਦਾ ਜੀ ਕੋਈ ਬਨੀਏ ਹੈਗੇ ਆ, ਉਹ ਮੈਨੂੰ ਲੈ ਗਏ ਆਪਣੇ ਘਰ। ਕਹਿੰਦੇ ਜੀ ਆਹ ਦੀਵਾਰ ਵਿੱਚੋਂ ਤੋੜਨੀ ਆ ਤੇ ਰਸਤਾ ਕੱਢਣਾ ਹੈਗਾ। ਕਹਿੰਦਾ ਠੀਕ ਹੈ ਜੀ। ਕਹਿੰਦਾ ਮੈਂ ਸਮਾਨ ਲਿਆ ਕੇ ਉਹ ਤੋੜਨ ਲੱਗ ਪਿਆ। ਉਹਨਾਂ ਨੇ ਕਿਹਾ ਜੇ ਬਿਜਲੀ ਦਾ ਬੋਰਡ ਲੱਗਾ ਹੋਇਆ ਨਾ, ਜੇ ਤੋੜੇਗਾ ਤੈਨੂੰ ਕਰੰਟ ਦਾ ਡਰ ਤਾਂ ਨਹੀਂ ਲੱਗਦਾ? ਕਹਿੰਦਾ ਨਹੀਂ ਨਹੀਂ, ਮੈਂ ਜਾਣਦਾ ਬਿਜਲੀ ਦਾ ਕੰਮ ਹੀ। ਉਹ ਕਹਿੰਦਾ ਜੀ ਇਹਨੂੰ ਪਿੱਛੇ ਬੰਦ ਹੀ। ਕਹਿੰਦਾ ਠੀਕ ਹੈ ਜੀ। ਉਹਨੇ ਕੋਈ ਸਾਢੇ ਕੁ ਨੌ ਕੰਮ ਸ਼ੁਰੂ ਕੀਤਾ। ਜਿਹੜੀ ਘਰ ਦੀ ਮਾਲਕਣ ਸੀ ਉਹ ਆਪਣੇ ਕੰਮ 'ਚ ਲੱਗ ਗਈ, ਬੱਚੇ ਸਕੂਲ ਚਲੇ ਗਏ, ਹੋਰ ਕੋਈ ਸੀਗਾ ਨਹੀਂ। ਉਹ ਜਿਹੜੇ ਲਾਲਾ ਜੀ ਸੀ ਉਹ ਦੁਕਾਨ 'ਤੇ ਚਲੇ ਗਏ, ਉਹਨਾਂ ਦੀ ਜੁਐਲਰੀ ਦੀ ਦੁਕਾਨ ਸੀਗੀ। ਫਿਰ ਉਹਨੇ ਦੱਸਿਆ ਕਿ ਗਿਆਰਾਂ ਕੁ ਵਜੇ ਜਦੋਂ ਮੈਂ ਤੋੜਦਾ ਪਿਆ ਸੀ ਤਾਂ ਬਿਜਲੀ ਦਾ ਬੋਰਡ ਕੱਢਿਆ, ਉਹਦਾ ਪਿਛਲਾ ਜਿਹੜਾ ਬਕਸਾ ਸੀ ਉਹ ਖੋਲ੍ਹਿਆ, ਉਹਦੇ ਪਿੱਛੇ ਇੱਕ ਮੈਨੂੰ ਹਰੇ ਰੰਗ ਦੀ ਪੋਟਲੀ ਮਿਲੀ। ਕਹਿੰਦਾ ਐਨੀ ਵੱਡੀ ਪੋਟਲੀ ਸੀ, ਕਹਿੰਦਾ ਕਾਫੀ ਭਾਰ ਸੀਗਾ ਉਹਦਾ। ਕਹਿੰਦਾ ਜੀ ਉਹ ਮੈਂ ਪੋਟਲੀ ਜਿਹੀ ਦੇਖਿਆ, ਉਹ ਸੋਨੇ ਦੇ ਗਹਿਣੇ ਸੀ, ਮੈਂ ਆਪਣੇ ਥੈਲੇ 'ਚ ਪਾ ਲਏ। ਤੇ ਮੈਂ ਮਾਲਕਣ ਨੂੰ ਕਿਹਾ ਜੀ ਮੈਂ ਅੱਧੇ ਘੰਟੇ 'ਚ ਆ ਰਿਹਾ।
ਉਹ ਕਹਿੰਦੀ, ਕਿੱਥੇ ਜਾ ਰਹੇ ਹੈ, ਕੰਮ ਕੌਣ ਕਰੇਗਾ, ਹਜੇ ਮਲਬਾ ਹੈਗਾ। ਕਹਿੰਦਾ ਜੀ ਮੈਂ ਆ ਕੇ ਸਭ ਕਰ ਦੂੰਗਾ, ਬਸ ਜ਼ਰੂਰੀ ਕੰਮ, ਅੱਧੇ ਘੰਟੇ 'ਚ ਆਇਆ। ਕਹਿੰਦਾ ਜੀ ਮੈਂ ਰਿਕਸ਼ਾ ਫੜਿਆ, ਦੁਕਾਨ 'ਤੇ ਪਹੁੰਚ ਗਿਆ। ਕਿ ਮੈਂ ਦੁਕਾਨ 'ਤੇ ਗਿਆ ਵਾਂ ਅਤੇ ਉਹ ਜਿਹੜਾ ਲਾਲਾ ਜੀ ਸੀਗੇ, ਜਿਹੜਾ ਦੁਕਾਨ ਦਾ ਮਾਲਕ, ਉਹ ਕਹਿੰਦਾ ਤੂੰ ਕੀ ਇੱਥੇ ਕਰ ਰਿਹਾ ਬਈ, ਤੇਰਾ ਤਾਂ ਕੋਈ ਕੰਮ ਸੀਗਾ, ਹੁਣ ਕੰਮ ਕੌਣ ਕਰੇਗਾ ਤੇਰਾ? ਕਹਿੰਦਾ ਜੀ ਮੈਂ ਤੁਹਾਨੂੰ ਇੱਕ ਗੱਲ ਕਰਨੀ ਹੈ। ਕਹਿੰਦਾ ਹਾਂ ਬੋਲ, ਇੱਥੇ ਬੋਲ। ਕਹਿੰਦਾ ਨਹੀਂ, ਮੈਂ ਅੰਦਰ ਕਰਨੀ ਤੁਹਾਡੇ ਨਾਲ ਗੱਲ। ਉਹਦੇ ਨਾਲ ਜਿਹੜੀ ਕੁੜੀ ਬੈਠੀ ਸੀ ਉਹਨੂੰ ਕਹਿੰਦਾ ਤੂੰ ਦੇਖ, ਮੈਂ ਆਇਆ। ਅਤੇ ਅੰਦਰ ਉਹਦਾ ਪਿੱਛੇ ਆਪਣਾ ਕੈਬਨ ਸੀ, ਉੱਥੇ ਲੈ ਗਿਆ। ਕਹਿੰਦਾ ਹਾਂ ਬੋਲ ਹੁਣ। ਕਹਿੰਦਾ ਜੀ ਆਹ ਇੱਕ ਮੈਨੂੰ ਪੋਟਲੀ ਮਿਲੀ ਆ। ਉਹਨੇ ਪੋਟਲੀ ਖੋਲ੍ਹੀ ਤਾਂ ਸਾਰੇ ਗਹਿਣੇ ਭਰੇ ਹੋਏ। ਉਹਨੇ ਕਿਹਾ ਦਸ ਸਾਲ ਪਹਿਲਾਂ ਸਾਡੇ ਗਾਇਬ ਹੋਈ ਸੀ, ਤੈਨੂੰ ਕਿੱਥੋਂ ਮਿਲੀ? ਕਹਿੰਦਾ ਜਿਹੜਾ ਬਿਜਲੀ ਦਾ ਬਕਸਾ ਖੋਲ੍ਹਿਆ ਨਾ, ਉਹਦੇ ਪਿੱਛੇ ਇਹ ਰੱਖੀ ਹੋਈ ਸੀਗੀ। ਕਹਿੰਦਾ ਇਹ ਕਿੰਨੇ ਗਹਿਣੇ ਤੈਨੂੰ ਪਤਾ ਹੈ? ਕਹਿੰਦਾ ਨਹੀਂ ਪਤਾ। ਇਹ ਕਿੰਨਾ ਇਹਨਾਂ ਦਾ ਕੀਮਤ ਕਿੰਨੀ ਤੈਨੂੰ ਪਤਾ ਹੈ? ਕਹਿੰਦਾ ਨਹੀਂ ਪਤਾ। ਕਿਉਂ, ਤੇਰਾ ਦਿਲ ਬੇਈਮਾਨ ਨਹੀਂ ਹੋਇਆ? ਕਹਿੰਦਾ ਜਿਹੜਾ ਮੇਰਾ ਗੁਰੂ ਆ ਉਹਨੇ ਕਿਹਾ ਵਾ ਕਿ ਇਹ ਚੀਜ਼ਾਂ ਠੀਕਰੀ ਦੇ ਬਰਾਬਰ ਹੈਗੀਆਂ। ਉਹ ਬੈਠਾ ਬੈਠਾ ਉਹਨੂੰ ਦੇਖਣ ਲੱਗ ਪਿਆ। ਕਹਿੰਦਾ ਜੀ ਦੋ ਤਿੰਨ ਮਿੰਟ ਮੈਂ ਦੇਖ ਕੇ ਉਹਨੇ ਘੰਟੀ ਵਜਾਈ, ਉਹ ਇੱਕ ਮੁੰਡਾ ਸੀ ਆ ਗਿਆ। ਕਹਿੰਦਾ ਠੰਡੇ ਲਿਆ। ਕਹਿੰਦਾ ਨਾਲ ਕੋਈ ਖਾਣ ਨੂੰ ਵੀ ਲਿਆਈ। ਫਿਰ ਉਹ ਮੰਗਾਇਆ ਅਤੇ ਕਹਿੰਦਾ ਬੋਲ ਹੁਣ। ਕਹਿੰਦਾ ਤੇਰਾ ਇੱਕ ਵਾਰੀ ਦਿਲ ਨਹੀਂ ਕੀਤਾ ਇਹਨੂੰ ਤੂੰ ਰੱਖ ਲਵੇਂ? ਕਹਿੰਦਾ ਨਹੀਂ ਜੀ। ਫਿਰ ਕਹਿੰਦਾ ਇਹਦੀ ਕੀਮਤ ਪਤਾ ਕਿੰਨੀ ਆ? ਕਹਿੰਦਾ ਨਹੀਂ ਪਤਾ। ਕਹਿੰਦਾ ਘੱਟ ਤੋਂ ਘੱਟ ਨਹੀਂ ਇਹਦਾ ਪੱਚੀ ਲੱਖ ਤੋਂ ਜ਼ਿਆਦਾ ਦੀ ਕੀਮਤ ਹੈਗੀ ਆ। ਉਸ ਲਾਲੇ ਨੇ ਉਸ ਮੁੰਡੇ ਦੀ ਇਮਾਨਦਾਰੀ ਦੇਖ ਕੇ ਉਹਨੂੰ ਪੁੱਛਦਾ, ਤੂੰ ਮੇਰੇ ਨਾਲ ਕੰਮ ਕਰੇਗਾ? ਕਹਿੰਦਾ ਹਾਂ ਜੀ। ਕਹਿੰਦਾ ਠੀਕ ਹੈ। ਫਿਰ ਬਾਹਰ ਆਏ ਆ, ਫਿਰ ਉਹਨੇ ਚਾਬੀ ਕੱਢੀ ਅਤੇ ਤਿਜੋਰੀ ਖੋਲ੍ਹ ਕੇ ਪੋਟਲੀ ਦੇ ਵਿੱਚ ਰੱਖੀ, ਲੌਕ ਕੀਤੀ, ਆ ਗਿਆ। ਅਤੇ ਮੁੰਡਾ ਜਾਣ ਲੱਗਾ, ਕਹਿੰਦਾ ਗੱਲ ਸੁਣੀ, ਕਿੱਥੇ ਜਾ ਰਿਹਾ? ਕਹਿੰਦਾ ਮੈਂ ਕੰਮ 'ਤੇ ਜਾ ਰਿਹਾ। ਕਹਿੰਦਾ ਉਹ ਕੰਮ ਫਿਰ ਹੋ ਜਾਏਗਾ। ਹੁਣ ਉਹਨੂੰ ਹਜ਼ਾਰ ਰੁਪਇਆ ਦਿੱਤਾ। ਕਹਿੰਦੀ ਇਹ ਕਾਹਦਾ, ਦਿਹਾੜੀ ਤਾਂ ਮੇਰੀ। ਕਹਿੰਦਾ ਦਿਹਾੜੀ ਨਹੀਂ ਤੇਰੀ, ਇਹ ਤੂੰ ਜਾ ਕੇ ਕੱਪੜੇ ਲੈ, ਕੱਲ੍ਹ ਤੋਂ ਸਵੇਰੇ ਆ ਜਾ। ਔਰ ਫਿਰ ਮੈਨੂੰ ਇਹ ਕਹਿੰਦਾ, ਅਗਲੇ ਦਿਨ ਜਦੋਂ ਮੈਂ ਕੰਮ 'ਤੇ ਗਿਆ ਵਾਂ, ਉਹਨਾਂ ਨੇ ਇੱਕ ਚਿੱਠੀ ਬਣਾ ਕੇ ਮੈਨੂੰ ਦਿੱਤੀ ਹੈ ਕਿ ਤੂੰ ਮੇਰਾ ਇੰਪਲੋਈ ਹੈਗਾ ਵਗੈਰਾ ਵਗੈਰਾ। ਅਤੇ ਕਹਿੰਦਾ ਉਹਨੇ ਮੇਰੀ ਤਨਖਾਹ ਲਗਾਈ ਹੈ ਅਠਾਰਾਂ ਹਜ਼ਾਰ ਰੁਪਇਆ। ਉਹਨੇ ਕਿਹਾ ਜੀ ਕਿੱਥੇ ਮੈਂ ਮਹੀਨੇ ਦੇ ਪੰਜ ਹਜ਼ਾਰ ਵੀ ਨਹੀਂ ਸੀ ਕਮਾਉਂਦਾ, ਅਤੇ ਜਿਹੜੇ ਤੁਸੀਂ ਸ਼ਬਦ ਦਿੱਤੇ ਸੀ ਉਸ ਕਰਕੇ ਅੱਜ ਮੈਨੂੰ ਨੌਕਰੀ ਲੱਗ ਗਈ ਔਰ ਅਠਾਰਾਂ ਹਜ਼ਾਰ ਰੁਪਇਆ ਮਹੀਨਾ।
ਤੇ ਮੈਂ ਕਿਹਾ, ਹੁਣ ਤੁਸੀਂ ਇਹ ਛੱਡ ਦਿਓਗੇ? ਕਹਿੰਦਾ, ਨਹੀਂ। ਮੈਂ ਤੁਹਾਡੀ ਅਸਲੀ ਖੁਆਇਸ਼ ਕੀ ਆ? ਕਹਿੰਦਾ, ਜੀ ਇੱਕ ਤੇ ਪੈਸਾ ਹੋਵੇ, ਦੂਜਾ ਗੁਰੂ ਮੇਰੇ ਨਾਲ ਹੋਵੇ। ਮੈਂ ਕਿਹਾ, ਤਥਾਸਤੂ, ਇੱਦਾਂ ਹੀ ਹੋਏਗਾ। ਇਹਨਾਂ ਸ਼ਬਦਾਂ ਨੇ ਉਸ ਬਾਈ ਸਾਲ ਦੇ ਮੁੰਡੇ ਦੀ ਜ਼ਿੰਦਗੀ ਬਦਲ ਦਿੱਤੀ। ਕਿੱਥੇ ਮਿੱਟੀ ਦੇ ਵਿੱਚ ਮਿੱਟੀ ਹੁੰਦਾ ਸੀ, ਅੱਜ ਉਹ ਸ਼ੋਰੂਮ ਤੇ ਚੌੜਾ ਹੋ ਕੇ ਬਹਿੰਦਾ, ਗ੍ਰਾਹਕਾਂ ਨੂੰ ਅਟੈਂਡ ਕਰਦਾ। ਤੁਸੀਂ ਵੀ ਕਰੋ, ਰੱਬ ਵੀ ਤੁਹਾਡੀ ਜ਼ਰੂਰ ਅਰਦਾਸ ਸੁਣੇਗਾ ਔਰ ਤੁਹਾਡੀ ਹਰ ਇੱਛਾ ਪੂਰੀ ਹੋਏਗੀ ਔਰ ਗਰੰਟੀ ਨਾਲ ਹੋਏਗੀ। ਇਹ ਗੁਰਬਾਣੀ ਹੈ। ਟਾਈਮ ਜ਼ਰੂਰ ਲੱਗੇਗਾ, ਮਗਰ ਇੱਛਾ ਜ਼ਰੂਰ ਪੂਰੀ ਹੋਏਗੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।